ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬੜੇ ਹੀ ਕੀਮਤੀ ਬਚਨ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਸ ਕਰਕੇ ਇਸ ਵੀਡੀਓ ਨੂੰ ਸੰਗਤ ਜੀ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿੰਦੇ ਨੇ ਕਿ ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਕੰਮਾਂ ਦੇ ਵਿੱਚ ਵਾਰ-ਵਾਰ ਰੁਕਾਵਟਾਂ ਆਉਂਦੀਆਂ ਨੇ, ਅੜਚਣਾਂ ਪੈਂਦੀਆਂ ਨੇ, ਤਾਂ ਜਦੋਂ ਕਦੇ ਸਾਡੇ ਕੰਮਾਂ ਦੇ ਵਿੱਚ ਕੋਈ ਅੜਚਣ ਪੈਂਦੀ, ਕੋਈ ਰੁਕਾਵਟ ਆਉਂਦੀ ਹੈ, ਤਾਂ ਕਈ ਵਾਰ ਮਨ ਸੱਜੇ ਖੱਬੇ ਪਾਸੇ ਦੌੜਨਾ ਸ਼ੁਰੂ ਕਰ ਦਿੰਦਾ ਹੈ। ਮਨ ਦੇ ਵਿੱਚ ਇਹ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਸਾਡੇ ਕੰਮ ਨੂੰ ਕਿਸੇ ਨੇ ਕੁਝ ਕਰ ਦਿੱਤਾ, ਸਾਨੂੰ ਕਿਸੇ ਨੇ ਨਜ਼ਰ ਲਗਾ ਦਿੱਤੀ ਹੈ, ਇਸ ਕਰਕੇ ਸਾਡੇ ਚੱਲਦੇ ਕੰਮਾਂ ਦੇ ਵਿੱਚ ਰੁਕਾਵਟ ਤਾਂ ਨਹੀਂ ਪੈ ਗਈ। ਕੁਝ ਭੈਣ ਭਰਾ ਇਸ ਤਰੀਕੇ ਦੇ ਨਾਲ ਸੋਚਣਾ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਫਿਰ ਉਹ ਹੱਲ ਵੀ ਇਸੇ ਤਰੀਕੇ ਦੇ ਨਾਲ ਲੱਭਦੇ ਨੇ, ਕਿਸੇ ਨੂੰ ਜਾ ਕੇ ਹੱਥ ਵਿਖਾਉਂਦੇ ਹਨ, ਪੁੱਛਣਾ ਪਵਾਉਂਦੇ ਹਨ, ਫਿਰ ਉਸੇ ਹਿਸਾਬ ਦੇ ਨਾਲ ਉਹ ਪਾਠ ਟੂਣੇ ਟੋਟਕੇ ਕਰਦੇ ਹਨ। ਸਾਡੀ ਜ਼ਿੰਦਗੀ ਦੀਆਂ, ਸਾਡੇ ਕੰਮਾਂ ਕਾਰਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਹੋ ਜਾਣ। ਪਰ ਸਾਧ ਸੰਗਤ ਜੀ, ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹੋ, ਜੇਕਰ ਤੁਸੀਂ gurbani ਦਾ ਪਾਠ ਕਰਦੇ ਹੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਮਝਾਏ ਅਨੁਸਾਰ ਸਿੱਖ ਨੇ ਆਪਣੇ ਗੁਰੂ ਦਾ ਦਰ ਕਦੇ ਵੀ ਨਹੀਂ ਛੱਡਣਾ ਅਤੇ ਕਿਤੇ ਹੋਰ ਨਹੀਂ ਜਾਣਾ, ਕਿਉਂਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨੂੰ ਛੱਡ ਕੇ ਕਿਸੇ ਹੋਰ ਘਰ ਦੀ ਆਸ ਰੱਖੇਗਾ, ਤਾਂ ਸੱਚ ਕਰਕੇ ਜਾਣਿਓ ਉਹਦਾ ਕਦੇ ਵੀ ਭਲਾ ਨਹੀਂ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਅਕਸਰ ਕਹਿੰਦੇ ਸਨ ਕਿ ਜਿਹਦੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਪੂਰੀ ਆਸ ਨਹੀਂ ਪਈ, ਉਹਦੀ ਹੋਰ ਕਿਤੇ ਵੀ ਪੂਰੀ ਨਹੀਂ ਪੈ ਸਕਦੀ। ਇਸ ਕਰਕੇ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਹੋਵੇ ਸੰਗਤ ਜੀ, ਭਾਵੇਂ ਸੁੱਖ ਹੋਵੇ, ਕੋਈ ਵੱਡੀ ਤੋਂ ਵੱਡੀ ਮੁਸੀਬਤ ਵੀ ਆ ਜਾਵੇ, ਆਪਣੇ ਗੁਰੂ ਦਾ ਦਰ ਨਹੀਂ ਛੱਡਣਾ। ਜੋ ਵੀ ਮੰਗਣਾ ਹੈ ਆਪਣੇ ਗੁਰੂ ਤੋਂ ਹੀ ਮੰਗਣਾ ਹੈ। ਸਿੱਖ ਨੂੰ ਜੋ ਦੇਣਾ ਹੈ ਗੁਰੂ ਨੇ ਹੀ ਦੇਣਾ ਹੈ, ਹੋਰ ਕੋਈ ਦੂਸਰਾ ਤੀਸਰਾ ਤੁਹਾਨੂੰ ਕੁਝ ਵੀ ਨਹੀਂ ਦੇ ਸਕਦਾ। ਸਾਧ ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਸਨ ਕਿ ਜਦੋਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆਉਂਦੀ ਹੈ, ਮੁਸੀਬਤ ਦੀ ਘੜੀ ਆਉਂਦੀ ਹੈ, ਤਾਂ ਇਹ ਤਿੰਨ ਚਾਰ ਕੰਮ ਕਰਨੇ ਸ਼ੁਰੂ ਕਰ ਦਵੋ। ਇਹ ਕੰਮ ਕਰਨੇ ਹਨ। ਇਹ ਕੰਮ ਤਾਂ ਵੈਸੇ ਆਪਾਂ ਹਮੇਸ਼ਾ ਹੀ ਕਰਨੇ ਹਨ, ਕਿਉਂਕਿ ਇਹੋ ਕੰਮ ਕਰਨ ਨੂੰ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਮਨੁੱਖੀ ਦੇਹ, ਮਨੁੱਖੀ ਜਾਮਾ ਦਿੱਤਾ ਹੈ। ਪਰ ਆਪਾਂ ਹੀ ਇਸ ਦੁਨੀਆ ਦੇ ਉੱਤੇ ਆ ਕੇ, ਇਸ ਧਰਤੀ ਦੇ ਉੱਤੇ ਆ ਕੇ ਆਪਣਾ ਮਕਸਦ ਭੁੱਲ ਗਏ ਹਾਂ, ਹੋਰ ਕੰਮਾਂ ਕਾਰਾਂ ਦੇ ਵਿੱਚ ਲੱਗ ਗਏ ਹਾਂ। ਇਹ ਕੰਮ ਆਪਾਂ ਸੰਗਤ ਜੀ ਹਰ ਰੋਜ਼ ਕਰਨੇ ਹਨ, ਹਮੇਸ਼ਾ ਕਰਨੇ ਹਨ, ਪਰ ਜਿਹੜੇ ਨਹੀਂ ਕਰਦੇ ਉਹ ਘੱਟੋ ਘੱਟ ਆਪਣੇ ਤੇ ਆਏ ਦੁੱਖ ਦੀ ਘੜੀ ਦੇ ਵਿੱਚ ਹੀ ਇਹ ਕੰਮ ਕਰਨੇ ਸ਼ੁਰੂ ਕਰ ਦੇਣ।
ਤਾਂ ਦੇਖਣਾ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਸਾਰੇ ਗ੍ਰਹਿ ਸਿੱਧੇ ਹੋ ਜਾਣਗੇ। ਬਾਬਾ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਸੀ ਕਿ ਤੁਸੀਂ ਜਦੋਂ ਵੀ ਕਿਸੇ ਨੂੰ ਹੱਥ ਵਿਖਾਉਂਦੇ ਹੋ ਤਾਂ ਹੱਥ ਦੇਖ ਕੇ ਕੋਈ ਤੁਹਾਡਾ ਭਵਿੱਖ ਦੱਸ ਸਕਦਾ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹੋਣ ਵਾਲਾ ਹੈ ਇਹ ਦੱਸ ਸਕਦਾ ਹੈ, ਪਰ ਹੋਣ ਵਾਲੇ ਨੂੰ ਬਦਲ ਨਹੀਂ ਸਕਦਾ। ਬਦਲਣ ਦੀ ਸਮਰੱਥਾ ਸਿਰਫ ਤੇ ਸਿਰਫ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਹੈ। ਤੇ ਜੇਕਰ ਆਪਣੇ ਇਹਨਾਂ ਹੱਥਾਂ ਦੀਆਂ ਲਕੀਰਾਂ ਨੂੰ ਬਦਲਣਾ ਹੈ, ਆਪਣੇ ਗੁਰੂ ਦੇ ਦਰ ਦਾ, ਭਰੋਸੇ ਦਾ ਪੱਲਾ ਨਹੀਂ ਛੱਡਣਾ, ਆਪਣੇ ਗੁਰੂ ਤੇ ਯਕੀਨ ਬਣਾਉਣਾ ਪੈਣਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੇਰੇ ਤੋਂ ਇਲਾਵਾ ਮੇਰਾ ਹੋਰ ਕੋਈ ਵੀ ਨਹੀਂ, ਮੈਂ ਚੰਗਾ ਹਾਂ, ਮੈਂ ਮਾੜਾ ਹਾਂ। ਇੱਥੇ ਮਹਾਂਪੁਰਖ ਜੀ ਸੰਗਤ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਤਾਂ ਹਰ ਹਾਲ ਦੇ ਵਿੱਚ ਉੱਠਣਾ ਹੀ ਹੈ। ਅੰਮ੍ਰਿਤ ਵੇਲੇ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਕੇ ਜਿੰਨਾ ਵੀ gurbani ਦਾ ਪਾਠ ਹੋ ਸਕਦਾ ਹੈ ਕਰੋ। ਉਸ ਤੋਂ ਇਲਾਵਾ ਰੋਜ਼ ਗੁਰੂ ਘਰੇ ਜਾਣਾ ਹੈ। ਗੁਰੂ ਘਰੇ ਜਾ ਕੇ ਜਿੰਨਾ ਹੋ ਸਕੇ ਸੇਵਾ ਕਰੋ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੀਤੀ ਹੋਈ ਸੇਵਾ ਨੂੰ ਬਹੁਤ ਰੰਗ ਭਾਗ ਲੱਗਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਜਾ ਕੇ ਸੰਗਤ ਜੀ, ਜਦੋਂ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਕਰਦੇ ਹਾਂ, ਉਹਦੇ ਬਦਲੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਪਤਾ ਨਹੀਂ ਕਿੰਨੇ ਮਾੜੇ ਲੇਖ, ਮਾੜੇ ਕਰਮ ਕੱਟ ਦਿੰਦੇ ਹਨ। ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ, ਜੋ ਸੇਵਾ ਮਿਲੇ ਖੁਸ਼ੀ-ਖੁਸ਼ੀ ਖਿੜੇ ਮੱਥੇ ਕਰਨੀ ਹੈ। ਜੋੜਿਆਂ ਦੀ ਸੇਵਾ ਕਰ ਲਓ, ਜੂਠੇ ਭਾਂਡਿਆਂ ਦੀ ਸੇਵਾ ਕਰ ਲਓ, ਲੰਗਰਾਂ ਦੀ ਸੇਵਾ ਕਰ ਲਓ, ਜੋ ਵੀ ਸੇਵਾ ਮਿਲਦੀ ਹੈ ਖਿੜੇ ਮੱਥੇ ਕਰੋ, ਆਪਣਾ ਮਨ ਲਾ ਕੇ ਸੇਵਾ ਕਰਨੀ। ਦੇਖਣਾ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਕਿੰਜ ਰੰਗ ਭਾਗ ਲੱਗਦੇ ਹਨ। ਇਸ ਤੋਂ ਇਲਾਵਾ ਆਪਣੇ ਘਰ ਦੇ ਵਿੱਚ ਸਾਨੂੰ ਸੇਵਾ ਕਰਨੀ ਚਾਹੀਦੀ ਹੈ ਆਪਣੇ ਬਜ਼ੁਰਗਾਂ ਦੀ। ਤੁਹਾਡੇ ਆਸ-ਪਾਸ ਕੋਈ ਵੀ ਲੋੜਵੰਦ ਹੈ, ਕੋਈ ਬਜ਼ੁਰਗ ਹੈ, ਉਹਦੀ ਸੇਵਾ ਕਰੋ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਜੁਗਤ ਦਿੱਤੀ ਹੈ। ਜਦੋਂ ਆਪਾਂ ਕਿਸੇ ਦੀ ਵੀ ਸੱਚੇ ਮਨੋਂ ਸੇਵਾ ਕਰਦੇ ਹਾਂ, ਉਸ ਦੇ ਪਿੱਛੇ ਕੋਈ ਵੀ ਸਾਡਾ ਸਵਾਰਥ ਨਹੀਂ ਹੁੰਦਾ, ਇਹ ਸੋਚ ਕੇ ਕਰਦੇ ਹਾਂ ਤਾਂ ਉਹ ਸੇਵਾ ਦਾ ਸਾਨੂੰ ਫਲ ਜ਼ਰੂਰ ਮਿਲਦਾ ਹੈ। ਸੇਵਾ ਕਰਕੇ ਦਾਅਵਾ ਕੋਈ ਵੀ ਨਹੀਂ ਕਰਨਾ ਚਾਹੀਦਾ, ਬਸ ਸੱਚੇ ਮਨੋਂ ਸੇਵਾ ਕਰਨੀ ਹੈ, ਇਹ ਸੋਚ ਕੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਕੰਮ ਕਰਨ ਨੂੰ ਭੇਜਿਆ ਹੈ, ਇਹ ਕੰਮ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਲੈਣ ਦੇ ਲਈ ਕਰਨਾ ਹੈ। ਤੇ ਜਦੋਂ ਆਪਾਂ ਕਿਸੇ ਦੀ ਸੇਵਾ ਕਰਦੇ ਹਾਂ, ਭਾਵੇਂ ਆਪਾਂ ਬਜ਼ੁਰਗਾਂ ਦੀ ਸੇਵਾ ਕਰਦੇ ਹਾਂ, ਕਿਸੇ ਲੋੜਵੰਦ ਦੀ ਸੇਵਾ ਕਰਦੇ ਹਾਂ, ਜਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਉੱਤੇ ਜੋ ਵੀ ਕੋਈ ਜੀਵ ਜੰਤੂ, ਜਾਨਵਰ, ਕੋਈ ਪੰਛੀ, ਇਹਨਾਂ ਦੀ ਸੇਵਾ ਕਰਦੇ ਹਾਂ, ਤਾਂ ਪਤਾ ਨਹੀਂ ਕਿਹਦੇ ਮਨ ਦੇ ਵਿੱਚੋਂ ਸਾਡੇ ਲਈ ਸੱਚੀਆਂ ਦੁਆਵਾਂ, ਅਸੀਸਾਂ ਨਿਕਲ ਜਾਣੀਆਂ ਨੇ। ਸਾਨੂੰ ਐਸੀ ਦੁਆ ਦੇ ਦੇਣੀ ਹੈ, ਅਸੀਸ ਦੇਣੀ ਹੈ, ਜਿਹੜੀ ਅਸੀਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਦੁੱਖ ਦੂਰ ਹੋ ਜਾਣਗੇ। ਸੰਗਤ ਜੀ, ਮਹਾਂਪੁਰਖ ਅਕਸਰ ਕਹਿੰਦੇ ਹਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ, ਉਹ ਸਾਡੇ ਹੀ ਮਾੜੇ ਕਰਮਾਂ ਕਰਕੇ। ਜਦੋਂ ਸਾਡੇ ਮਾੜੇ ਕਰਮ ਅੱਗੇ ਆਉਂਦੇ ਹਨ ਤਾਂ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਨਹੀਂ ਚੱਲਦਾ, ਇੱਕਦਮ ਹੀ ਪਾਸਾ ਪਲਟ ਜਾਂਦਾ ਹੈ। ਮਾੜੇ ਕਰਮ ਤਾਂ ਰਾਜਿਆਂ ਨੂੰ ਵੀ ਫਕੀਰ ਬਣਾ ਦਿੰਦੇ ਹਨ ਅਤੇ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਅੱਗੇ ਆ ਜਾਣ। ਕੁਝ ਤਾਂ ਅਸੀਂ ਪਿਛਲੇ ਕੀਤੇ ਹੋਏ ਕਰਮਾਂ ਦੇ ਫਲ ਨੂੰ ਪ੍ਰਾਪਤ ਕਰਦੇ ਹਾਂ, ਕੁਝ ਨਾਲ ਦੀ ਨਾਲ ਆਪਣੇ ਮਾੜੇ ਕਰਮ ਬਣਾਈ ਜਾਂਦੇ ਹਾਂ। ਜਾਣੇ ਅਣਜਾਣੇ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਰੋਜ਼ ਕਿੰਨੀਆਂ ਗਲਤੀਆਂ ਕਰਦੇ ਹਾਂ, ਕਿੰਨੇ ਮਾੜੇ ਕਰਮ ਕਰਦੇ ਹਾਂ। ਜਦੋਂ ਫਲ ਮਿਲਣਾ ਸ਼ੁਰੂ ਹੁੰਦਾ ਹੈ, ਫਿਰ ਬੰਦੇ ਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਕੀ ਬਣਿਆ ਮੇਰੇ ਨਾਲ। ਇਸ ਕਰਕੇ ਇਹਨਾਂ ਮਾੜੇ ਕਰਮਾਂ ਤੋਂ ਬਚਣ ਦੇ ਲਈ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਹਨ। ਜਦੋਂ ਆਪਾਂ ਨੇਕ ਕੰਮ ਕਰਦੇ ਹਾਂ ਤਾਂ ਸਾਡੇ ਪੁੰਨ ਬਣਦੇ ਹਨ, ਸਾਡੇ ਮਾੜੇ ਕਰਮ ਇਹਨਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਵੀ ਮੌਕਾ ਮਿਲੇ ਸੇਵਾ ਕਰਨੀ ਹੈ, ਨੇਕ ਕੰਮ ਕਰਨੇ ਹਨ, ਚੰਗੇ ਕੰਮ ਕਰਨੇ ਹਨ, ਤਾਂ ਜੋ ਸਾਡੇ ਕਰਕੇ ਕਿਸੇ ਦੇ ਮਨ ਨੂੰ ਦੁੱਖ ਤਕਲੀਫ ਨਾ ਹੋਵੇ ਅਤੇ ਕਿਸੇ ਦੇ ਮਨ ਨੂੰ ਜਦ ਆਪਾਂ ਕੋਈ ਖੁਸ਼ੀ ਦਿੰਦੇ ਹਾਂ, ਸਾਡੇ ਕਰਕੇ ਜੇ ਕਿਸੇ ਦਾ ਕੋਈ ਦੁੱਖ ਦਰਦ ਘੱਟ ਹੋ ਜਾਂਦਾ ਹੈ ਤਾਂ ਉਸ ਬੰਦੇ ਦੇ ਮਨ ਦੇ ਵਿੱਚੋਂ ਪਤਾ ਨਹੀਂ ਸਾਡੇ ਲਈ ਕਿੰਨੀਆਂ ਦੁਆਵਾਂ ਅਸੀਸਾਂ ਨਿਕਲਣਗੀਆਂ। ਤੇ ਦੁਆਵਾਂ ਅਸੀਸਾਂ ਸਿਰਫ ਮਨੁੱਖ ਦੀਆਂ ਹੀ ਨਹੀਂ ਲੱਗਦੀਆਂ, ਇਹ ਜੀਵ ਜੰਤੂ ਪੰਛੀਆਂ ਦੀਆਂ, ਬੇਜ਼ੁਬਾਨਾਂ ਦੀਆਂ ਦੁਆਵਾਂ ਤਾਂ ਜ਼ਿਆਦਾ ਕੰਮ ਕਰਦੀਆਂ ਨੇ। ਇਸ ਕਰਕੇ ਇਹਨਾਂ ਦੀ ਸੇਵਾ ਕਰਨੀ। ਤੁਹਾਡੇ ਆਸ-ਪਾਸ ਕੋਈ ਵੀ ਪੰਛੀ ਰਹਿੰਦਾ, ਕੋਈ ਜਾਨਵਰ ਰਹਿੰਦਾ, ਕੋਈ ਦਰਦ ਦੇ ਵਿੱਚ ਜਾਨਵਰ ਹੈ, ਉਹਦੀ ਮਦਦ ਕਰ ਦਿਓ। ਉਹਨਾਂ ਨੂੰ ਕੋਈ ਜਲ ਪਾਣੀ, ਭੋਜਨ ਪ੍ਰਸ਼ਾਦਾ ਜਿੰਨਾ ਕੁ ਤੁਸੀਂ ਛਕਾ ਸਕਦੇ ਹੋ ਓਨਾ ਛਕਾਓ। ਦੇਖਣਾ ਇੱਕ ਤਾਂ ਇਹਦੇ ਬਦਲੇ ਉਹ ਸਾਨੂੰ ਕਿੰਨਾ ਪਿਆਰ ਕਰਦੇ ਨੇ, ਦੂਸਰਾ ਪਤਾ ਨਹੀਂ ਸਾਨੂੰ ਕਿੰਨੀਆਂ ਕੁ ਦੁਆਵਾਂ ਅਸੀਸਾਂ ਦਿੰਦੇ ਹੋਣਗੇ। ਸੰਗਤ ਜੀ, ਵਾਹਿਗੁਰੂ ਜੀ ਨੇ ਮਨੁੱਖੀ ਜੂਨ ਸਭ ਜੂਨਾਂ ਤੋਂ ਉੱਤਮ ਜੂਨ ਬਣਾਈ ਹੈ। ਸਭ ਜੂਨਾਂ ਤੋਂ ਸ੍ਰੇਸ਼ਟ ਉੱਤਮ ਜੂਨ ਹੈ ਮਨੁੱਖੀ ਜੂਨ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਹੈ, ਸੋਹਣਾ ਦਿਮਾਗ ਦਿੱਤਾ ਹੈ, ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰਦੇ ਹਨ, ਅਸੀਂ ਆਪਣੀ ਮਰਜ਼ੀ ਦੇ ਨਾਲ ਖਾ ਪੀ ਸਕਦੇ ਹਾਂ। ਪਰ ਇਹ ਜੀਵ ਜੰਤੂ, ਇਹਨਾਂ ਦਾ ਵੀ ਮਾਲਕ ਨੇ ਰੋਜੀ ਰੋਟੀ ਦਾ ਇੰਤਜ਼ਾਮ ਕਰ ਰੱਖਿਆ ਹੈ। ਪਰ ਜਦੋਂ ਅਸੀਂ ਕਿਸੇ ਜੀਵ ਜੰਤੂ ਦਾ ਭਲਾ ਕਰਦੇ ਹਾਂ, ਉਹਦੀ ਲਿਖੀ ਹੋਈ ਰੋਟੀ ਉਹਦੇ ਤੱਕ ਪਹੁੰਚਾਉਂਦੇ ਹਾਂ, ਤਾਂ ਸਾਡਾ ਪਤਾ ਨਹੀਂ ਕਿੰਨਾ ਕੁ ਭਲਾ ਹੋ ਸਕਦਾ ਹੈ। ਇਸ ਕਰਕੇ ਇਹ ਧਰਤੀ ਦੇ ਉੱਤੇ ਜੋ ਵੀ ਜੀਵ ਨੇ, ਸਾਰੀ ਸ੍ਰਿਸ਼ਟੀ ਦੇ ਨਾਲ ਪਿਆਰ ਕਰਨਾ ਹੈ। ਇਹ ਪੇੜ ਪੌਦੇ ਵਿੱਚ ਵੀ ਆਉਂਦੇ ਹਨ। ਜਿੰਨਾ ਹੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਕੁਦਰਤ ਦੇ ਨਾਲ ਪਿਆਰ ਕਰਾਂਗੇ, ਇਹ ਕੁਦਰਤ ਨੇ ਹੀ ਸਾਡੇ ਉੱਤੇ ਮਿਹਰਬਾਨ ਹੋਣਾ ਹੈ। ਤੁਸੀਂ ਕਦੇ ਵੀ ਇਹ ਕੰਮ ਕਰਕੇ ਦੇਖਿਓ, ਕਿਸੇ ਲੋੜਵੰਦ ਦੀ ਮਦਦ ਕਰਕੇ ਦੇਖਣਾ, ਕਿਸੇ ਦੀ ਹੱਥੀਂ ਸੇਵਾ ਕਰਕੇ ਦੇਖਣਾ, ਮਨ ਨੂੰ ਬੜਾ ਸਕੂਨ ਮਿਲਦਾ ਹੈ। ਸਾਡੇ ਮਨ ਨੂੰ ਸਕੂਨ ਵੀ ਮਿਲਦਾ ਹੈ, ਅੱਗੋਂ ਸਾਨੂੰ ਦੁਆਵਾਂ ਅਸੀਸਾਂ ਵੀ ਮਿਲਦੀਆਂ ਹਨ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਦੁਆਵਾਂ ਅਸੀਸਾਂ ਕਮਾਉਣ ਦਾ ਮੌਕਾ ਹੈ। ਜਿੱਥੇ ਵੀ ਮਿਲੇ ਮੌਕਾ, ਇਹ ਤੁਸੀਂ ਮੌਕਾ ਗਵਾਉਣਾ ਨਹੀਂ ਹੈ, ਕਿਉਂਕਿ ਔਖੇ ਵੇਲੇ ਇਹੀ ਕੰਮ ਆਉਂਦੀਆਂ ਨੇ, ਇਹੀ ਸਾਨੂੰ ਔਖੀ ਘੜੀ ਦੇ ਵਿੱਚੋਂ ਬਾਹਰ ਕੱਢਦੀਆਂ ਨੇ। ਤਾਂ ਅੰਮ੍ਰਿਤ ਵੇਲੇ ਉੱਠ ਕੇ ਜੋ ਨਿਤਨੇਮ ਕਰਦੇ ਹੋ ਉਹ ਤਾਂ ਕਰਨਾ ਹੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਬਾਣੀ ਦਾ ਪੈਰਾ ਵਧਾਉਣਾ ਚਾਹੁੰਦੇ ਹੋ ਤਾਂ ਵੱਧ ਪਾਠ ਕਰੋ, ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੋ, ਗੁਰੂ ਘਰੇ ਜਾ ਕੇ ਸੇਵਾ ਸਿਮਰਨ ਕਰੋ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ ਪਰੇਸ਼ਾਨੀਆਂ ਦੂਰ ਕਰ ਦੇਣਗੇ। ਪਰ ਕਦੇ ਵੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਨੂੰ ਦੇਖ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ ਚਾਹੀਦਾ। ਕਈ ਵਾਰ ਅਸੀਂ ਆਪਣੀ ਹੀ ਕੀਤੀ ਹੋਈ ਗਲਤੀ ਤੋਂ ਆਪਣੇ ਗੁਰੂ ਦੀ ਖੁਸ਼ੀ ਗਵਾ ਲੈਂਦੇ ਹਾਂ, ਤਾਂ ਫਿਰ ਕੀ ਫਾਇਦਾ ਅੰਮ੍ਰਿਤ ਵੇਲੇ ਦਾ ਭਜਨ ਬੰਦਗੀ ਕਰਨ ਦਾ, ਜੇ ਸਾਡੇ ਮਨ ਦੇ ਵਿੱਚ ਅਜੇ ਤੱਕ ਆਪਣੇ ਮਾਲਕ ਦੇ ਉੱਤੇ ਭਰੋਸਾ ਹੀ ਨਹੀਂ ਬਣਿਆ। ਜੇ ਦੁੱਖ ਦੇ ਵਿੱਚ ਅੱਜ ਵੀ ਸਾਡਾ ਦਿਲ ਕਰਦਾ ਹੈ ਆਪਣੇ ਹੱਥ ਦਿਖਾਈਏ, ਕੋਈ ਉਪਾਅ ਕਰ ਲਈਏ, ਤਾਂ ਫਿਰ ਕੀ ਫਾਇਦਾ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣ ਦਾ, ਗੁਰਬਾਣੀ ਪਾਠ ਕਰਨ ਦਾ? ਫਿਰ ਕੀ ਸਿੱਖਿਆ? ਜੇ ਗੁਰੂ ਦੇ ਲੜ ਲੱਗੇ ਹੋ ਤਾਂ ਫਿਰ ਪੂਰੇ ਭਰੋਸੇ ਦੇ ਨਾਲ ਲੱਗਣਾ ਹੈ। ਗੁਰੂ ਸਾਹਿਬ ਜੀ ਕਦੇ ਵੀ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਣਗੇ। ਕਹਿੰਦੇ ਇੱਕ ਵਾਰ ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਕੁਝ ਸਿੱਖਾਂ ਦੇ ਨਾਲ ਨਦੀ ਕੰਢੇ ਬੈਠ ਗਏ ਤੇ ਕਹਿੰਦੇ ਪਾਤਸ਼ਾਹ ਨੇ ਇੱਕ ਪੱਥਰ ਚੁੱਕਿਆ ਤੇ ਨਦੀ ਦੇ ਵਿੱਚ ਸੁੱਟ ਦਿੱਤਾ ਅਤੇ ਫਿਰ ਸਿੱਖਾਂ ਨੂੰ ਵਾਰੀ-ਵਾਰੀ ਪੁੱਛਿਆ ਕਿ ਭਾਈ ਇਹ ਪੱਥਰ ਪਾਣੀ ਦੇ ਵਿੱਚ ਡੁੱਬ ਕਿਉਂ ਗਿਆ? ਕਹਿੰਦੇ ਸਿੱਖਾਂ ਨੇ ਵਾਰੋ-ਵਾਰੀ ਇੱਕੋ ਜਵਾਬ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਪੱਥਰ ਭਾਰੇ, ਇਸ ਕਰਕੇ ਪਾਣੀ ਦੇ ਵਿੱਚ ਡੁੱਬ ਗਿਆ। ਕਹਿੰਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਨੰਦ ਲਾਲ ਜੀ ਨੂੰ ਪੁੱਛਿਆ, ਭਾਈ ਤੁਸੀਂ ਦੱਸੋ ਇਹ ਪੱਥਰ ਪਾਣੀ ਵਿੱਚ ਡੁੱਬ ਕਿਉਂ ਗਿਆ? ਕਹਿੰਦੇ ਭਾਈ ਨੰਦ ਲਾਲ ਜੀ ਵੈਰਾਗ ਵਿੱਚ ਆ ਗਏ ਤੇ ਅੱਖਾਂ ਭਰ ਆਈਆਂ। ਹੱਥ ਜੋੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਤਾਂ ਇੱਕੋ ਗੱਲ ਸਮਝ ਦੇ ਵਿੱਚ ਆਈ ਹੈ ਕਿ ਜੋ ਤੁਹਾਡੇ ਹੱਥੋਂ ਛੁੱਟ ਗਿਆ ਉਹਦਾ ਡੁੱਬਣਾ ਤਾਂ ਹੈ। ਇਸ ਗੱਲ ਦੇ ਵਿੱਚ ਬੜੇ ਗਹਿਰੇ ਰਾਜ ਨੇ। ਜਿੰਨੇ ਸਮਝ ਲਏ ਉਹ ਤਰ ਗਿਆ ਤੇ ਜਿੰਨੇ ਸਮਝ ਕੇ ਵੀ ਆਪਣੇ ਆਪ ਦੇ ਉੱਤੇ ਲਾਗੂ ਨਹੀਂ ਕੀਤਾ ਉਹਦਾ ਫਿਰ ਡੁੱਬਣਾ ਤਾਂ ਤੈਅ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ। ਜਿਹਨੇ ਆਪਣੇ ਗੁਰੂ ਨਾਨਕ ਪਾਤਸ਼ਾਹ ਦਾ ਦਰ ਛੱਡ ਦਿੱਤਾ, ਕਿਤੇ ਹੋਰ ਦੀ ਆਸ ਰੱਖ ਲਈ, ਉਹਦਾ ਡੁੱਬਣਾ ਤਾਂ ਤੈਅ ਹੈ। ਉਹਨੂੰ ਦੁਨੀਆ ਦੀ ਕੋਈ ਵੀ ਤਾਕਤ ਬਚਾ ਨਹੀਂ ਸਕਦੀ। ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲੜ ਲੱਗੀਏ, ਆਪਣੇ ਗੁਰੂ ਤੇ ਹੀ ਭਰੋਸਾ ਰੱਖੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਚੰਗੇ ਹਾਂ, ਮਾੜੇ ਹਾਂ, ਤੇਰੇ ਹਾਂ, ਤੂੰ ਹੀ ਸਾਡੀ ਲਾਜ ਰੱਖਣੀ ਹੈ। ਸੰਗਤ ਜੀ, ਜੇਕਰ ਅਸੀਂ ਇਸ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦੇ ਹਾਂ ਤਾਂ ਅਸੀਂ ਵੀ ਸੌਖੇ ਹੋ ਜਾਵਾਂਗੇ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।